ਤੇ ਜ਼ਾਲਮ ਜਿਹੜੀ ਹਕੂਮਤ ਹੈ, ਤਾਂ ਸੰਗਤ ਜੀ ਵਾਰ-ਵਾਰ ਸਾਨੂੰ ਅਹਿਸਾਸ ਕਰਾਉਂਦੀ, ਜਿਨ੍ਹਾਂ ਦੇ ਜ਼ਾਲਮ ਜੁਰਮਾਨਿਆਂ ਦੇ ਸੰਗਤ ਜੀ ਗੋਲੀਆਂ ਦੇ ਨਿਸ਼ਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਵੀ ਚਲਾਏ ਗਏ। ਤੇ ਫਿਰ ਇੱਕ ਗੋਲੀ ਸੰਗਤ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਰੂਪ ਦੇ ਵਿੱਚ ਵੀ ਵੱਜੀ। ਤੇ ਫਿਰ ਇਹ ਗੁਰਮਤਾ ਕੀਤਾ ਗਿਆ ਕਿ ਭਾਈ ਅੱਜ ਫਿਰ ਰਾਤ ਨੂੰ ਸੁਖਾਸਨ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਹੀ ਹੋਵੇਗਾ। ਫਿਰ 5 ਜੂਨ ਦਾ ਅੰਮ੍ਰਿਤ ਵੇਲਾ ਹੁੰਦਾ। ਫਿਰ ਜਿਹੜੀ ਫੌਜ ਹੈ, ਜਿਹੜਾ KS Brar ਹੈ, ਇਹ ਜਿਹੜੇ ਸਿੱਖ ਫੌਜੀ ਨੇ, ਹੋਰ ਵੀ ਜਿਹੜੇ ਫੌਜੀ ਨੇ, ਉਹਨਾਂ ਦਾ ਮਾਈਂਡ ਵਾਸ਼, ਬ੍ਰੇਨ ਵਾਸ਼ ਕਰ ਰਿਹਾ ਹੈ। ਕਹਿਣਾ ਕਰਦਾ ਕਿ ਆਹ ਜਿਹੜੇ ਹੈਗੇ ਨਾ ਬਾਬੇ ਜੀ, ਇਹਨਾਂ ਨੇ ਭਾਈ ਤੁਹਾਡੀ ਕੌਮ ਦਾ ਨਾਮ ਬਦਨਾਮ ਕਰ ਰਹੇ ਨੇ, ਇਹਨਾਂ ਨੂੰ ਆਪਾਂ ਫੜਨ ਵਾਸਤੇ ਇੱਥੇ ਆਏ ਆ, ਤੇ ਹੁਣ ਜੇਕਰ ਆਪਾਂ ਇਹਨਾਂ ਨੂੰ ਫੜ ਲਈਏ ਤੇ ਭਾਈ ਆਪਾਂ ਹਮਲਾ ਨਹੀਂ ਸੀ ਕਰਨਾ। ਅੱਜ ਵੀ ਸੰਗਤ ਜੀ ਇਹੋ ਚੀਜ਼ ਹੀ ਹੈ। ਦਾਸ ਕਈ ਵਾਰ ਪਹਿਲਾਂ ਬੇਨਤੀ ਕਰਦਾ, ਜੇਕਰ ਇਹਨਾਂ ਨੂੰ ਫੜਨਾ ਸੀ ਤੇ ਭਾਈ ਰਣਨੀਤੀ ਹੋਰ ਵੀ ਬਣਾਈ ਜਾ ਸਕਦੀ ਸੀ। ਤੇਜਾ ਸਿੰਘ ਸਮੁੰਦਰੀ ਹਾਲ ਦੀ ਘੇਰਾਬੰਦੀ ਕੀਤੀ ਜਾ ਸਕਦੀ ਸੀ, ਰਸਤੇ ਵਿੱਚ ਕਿਤੇ ਵੀ ਘੇਰਾਬੰਦੀ ਕੀਤੀ ਜਾ ਸਕਦੀ ਸੀ ਜੇ ਸੰਤਾਂ ਨੇ ਫੜਨਾ ਹੁੰਦਾ। ਪਹਿਲੀ ਗੱਲ, ਜਦੋਂ 1980 ਵਿੱਚ ਗ੍ਰਿਫਤਾਰ ਹੋਏ ਸੀ ਸੰਤ, ਉਦੋਂ ਅੱਤਵਾਦੀ ਨੂੰ ਕਿਉਂ ਛੱਡਿਆ ਗਿਆ? ਜੇਕਰ ਅੱਤਵਾਦੀ ਸੀ, ਹੁਣ ਤਾਂ ਸੰਗਤ ਜੀ NSA Bharat ਦੇ ਸੰਵਿਧਾਨ ਦੇ ਅਨੁਸਾਰ 1 ਸਾਲ ਦੀ ਹੁੰਦੀ ਹੈ। ਸਟੇਟ ਦਾ ਮੁੱਖ ਮੰਤਰੀ ਤੇ DC ਉਸ ਜ਼ਿਲ੍ਹੇ ਦਾ, ਇਹ ਜ਼ਿੰਮੇਵਾਰ ਹੁੰਦੇ ਨੇ NS ਲਾਉਣ ਦੇ ਵਿੱਚ। ਤੇ ਸੰਗਤ ਜੀ 1 ਸਾਲ ਦੀ ਹੁੰਦੀ ਹੈ। ਤੇ ਅੱਜ ਵੇਖਣਾ ਕਰੋ, ਬੰਦਾ ਬਾਹਰ ਨਹੀਂ ਆ ਰਿਹਾ। ਤੇ ਉਸ ਸਮੇਂ ਵੀ ਇਹੋ ਕਾਨੂੰਨ ਸੀ, ਫਿਰ ਕਿਉਂ ਫਿਰ ਉਹਨਾਂ ਨੂੰ ਬਾਹਰ ਆਉਣ ਦਿੱਤਾ ਗਿਆ? ਤਾਂ ਜੋ ਸਿੱਖ ਕੌਮ ਦਾ ਘਾਣ ਕੀਤਾ ਜਾ ਸਕੇ, ਜਿਹੜਾ ਪੂਰੇ ਪੰਜਾਬ ਦਾ ਹਰਮਨ ਪਿਆਰਾ ਚਰਿੱਤਰ ਬਣ ਚੁੱਕਿਆ ਹੈ। ਸਾਰੇ ਦੇਸ਼ ਦਾ ਭਾਈ, ਜਿਹੜੇ ਪੰਜਾਬ ਦੇ ਇਲਾਕਾ ਨਿਵਾਸੀ ਹਨ, ਸਾਰੀ ਸੰਗਤ ਦਾ ਭਾਈ ਜਿਹੜਾ ਹਰਮਨ ਪਿਆਰਾ ਪਾਤਰ ਬਣ ਚੁੱਕਿਆ ਹੈ, ਉਸ ਬੰਦੇ ਦੀ ਕਿਰਦਾਰ ਕੁਸ਼ੀ ਕੀਤੀ ਜਾਏ। ਸਾਰੀ ਕੌਮ ਉਸ ਨੂੰ ਇੱਕ ਗਲਤ ਆਗੂ ਦੀ ਨਜ਼ਰ ਨਾਲ ਵੇਖੇ, ਜਿਹੜਾ ਪਿਆਰ ਹੈ, ਸਤਿਕਾਰ ਹੈ, ਘਟ ਜਾਏ। ਉਹਨਾਂ ਦੀ ਇਹੋ ਨੀਤੀ ਸੀ ਕਿ ਹਰਿਮੰਦਰ ਸਾਹਿਬ ਤੇ ਹਮਲਾ ਕਰੀਏ ਤੇ ਕਰੀਏ 3 ਜੂਨ ਨੂੰ ਹੀ, ਕਿ ਜਿਹੜੀ ਕੌਮ ਨਫ਼ਰਤ ਕਰੇ, ਵਾਰ-ਵਾਰ ਇੱਕੋ ਗੱਲ ਆਖੇ, ਜੇਕਰ ਉਹ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨਾ ਹੁੰਦਾ ਤੇ ਹਮਲਾ ਨਹੀਂ ਸੀ ਹੋਣਾ। ਜਿਵੇਂ ਦਾਸ ਨੇ ਕੱਲ੍ਹ ਵੀ ਬੇਨਤੀ ਕੀਤੀ, 4 ਜੂਨ ਨੂੰ ਪਟਿਆਲਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ, ਉੱਥੇ ਹਮਲਾ ਕਿਉਂ ਕੀਤਾ? ਬੇਰ ਸਾਹਿਬ ਸੁਲਤਾਨਪੁਰ ਸਾਹਿਬ ਲੋਧੀ, ਉੱਥੇ ਹਮਲਾ ਕਿਉਂ ਕੀਤਾ? ਸ਼੍ਰੀ ਮੁਕਤਸਰ ਸਾਹਿਬ ਕਿਉਂ ਹਮਲਾ ਕੀਤਾ? ਮਤਲਬ 37 ਜਿਹੜੇ ਹੋਰ ਗੁਰੂ ਘਰ ਸੀ, ਕਿਉਂ ਹਮਲਾ ਕੀਤਾ?
ਤੇ ਸੰਗਤ ਜੀ, ਇੱਕ ਆਗੂ ਨੂੰ ਬਦਨਾਮ ਕਰਨ ਦੀ ਨੀਤੀ ਹੁੰਦੀ ਹੈ ਕਿ ਆਗੂ ਦੀ ਕਿਰਦਾਰ ਕੁਸ਼ੀ ਕਰ ਦਿਓ ਤੇ ਕੌਮ ਹੀ ਜਦੋਂ ਆਪਣੇ ਆਗੂ ਨੂੰ ਆਗੂ ਨਾ ਮੰਨੇ ਤੇ ਫਿਰ ਮੋਰਚਾ ਫੇਲ ਕਰਨਾ ਬੜਾ ਸੌਖਾ ਹੈ। ਤੇ ਗੁਰੂ ਪਿਆਰੀ ਸੰਗਤ ਜੀ, ਫਿਰ ਇਸ ਤਰੀਕੇ ਦੇ ਨਾਲ ਕੇ.ਐਸ. ਬਰਾੜ ਸਿੱਖ ਫੌਜੀਆਂ ਦਾ ਬ੍ਰੇਨ ਵਾਸ਼ ਕਰਦਾ ਹੈ ਕਿ ਇਹ ਤਾਂ ਭਾਈ ਅੱਤਵਾਦੀ ਏ, ਇਹਦੀਆਂ ਮੰਗਾਂ ਬੜੀਆਂ ਨਜਾਇਜ਼ ਨੇ, ਤੇ ਹੁਣ ਇਹ ਸ਼੍ਰੀ ਅਕਾਲ ਤਖਤ ਸਾਹਿਬ ਲੁਕਿਆ ਬੈਠਾ ਹੈ, ਤੇ ਹੁਣ ਆਪਾਂ ਇਹਦੇ ਤੇ ਇਹਨੂੰ ਮਾਰ ਕੇ ਤੇ ਭਾਈ ਜਿਹੜੀ ਤੁਹਾਡੀ ਕੌਮ ਹੈ, ਤੁਹਾਡੇ ਪਵਿੱਤਰ ਗੁਰੂ ਧਾਮ ਹਨ, ਇਹਨਾਂ ਨੂੰ ਅਸੀਂ ਭਾਈ ਬਚਾਉਣਾ। ਸਾਡਾ ਨਾ ਸਿੱਖ ਕੌਮ ਦੇ ਨਾਲ ਕੋਈ ਵੈਰ ਹੈ, ਨਾ ਤੁਹਾਡੇ ਧਾਮਾਂ ਨਾਲ ਵੈਰ ਹੈ। ਹੁਣ ਜਿਹੜੇ ਸੰਗਤ ਜੀ ਸਿੱਖ ਕੌਮ ਸੀ, ਫਿਰ ਭਾਵੁਕ ਹੋ ਜਾਂਦੇ ਸੀ, ਫਿਰ ਮਗਰ ਲੱਗ ਜਾਂਦੇ ਸੀ। ਸਾਡੀ ਇਹੋ ਹੀ ਸੰਗਤ ਜੀ ਮਾੜੀ ਗੱਲ ਹੈ, ਅਸੀਂ ਭਾਵੁਕ ਬੜੀ ਛੇਤੀ ਹੋ ਜਾਂਦੇ ਹਾਂ। ਜਿਵੇਂ ਹਰ ਵਾਰ, ਜਿਵੇਂ ਇਸ ਵਾਰ ਜੰਗ ਲੱਗੀ ਏ, ਕਿਸੇ ਸਿੱਖ ਬੁੱਧੀਜੀਵੀ ਨੇ ਕਹਿਣਾ ਕੀਤਾ, ਗੁਜਰਾਤ ਬਹੁਤ ਵੱਡਾ ਬਾਰਡਰ ਹੈ। ਗੁਜਰਾਤ ਜੇਕਰ ਵੇਖਿਆ ਜਾਏ, ਜਿਹੜੀ ਗੁਜਰਾਤ ਸਟੇਟ ਹੈ, ਹਮਲਾ ਕਰਨ ਵਾਸਤੇ ਬਹੁਤ ਵਧੀਆ, ਜੇਕਰ ਜੰਗ ਹੋ ਜਾਏ ਪਾਕਿਸਤਾਨ ਦੇ ਨਾਲ, ਬਹੁਤ ਵਧੀਆ ਲੋਕੇਸ਼ਨ ਹੈ ਜੰਗ ਵਾਸਤੇ। ਪਰ ਕਹਿਣਾ ਕਰਦੇ ਉੱਥੇ ਇਸੇ ਕਰਕੇ ਨਹੀਂ ਹੁੰਦੀ ਕਿਉਂਕਿ ਉੱਥੋਂ ਦੇ ਲੋਕ ਜੇਕਰ ਉਹਨਾਂ ਨੂੰ ਆਖਿਆ ਜਾਏ ਕਿ ਭਾਈ ਵਿਰੋਧੀ ਦੇਸ਼ ਦੀ ਸੈਨਾ ਸਾਡੇ ਤੇ ਹਾਵੀ ਹੋ ਰਹੀ ਆ ਤੇ ਸਾਡੀ ਮਦਦ ਕਰੋ, ਰੋਟੀ ਪਾਣੀ ਸਾਨੂੰ ਪਹੁੰਚਾਓ, ਤੇ ਭਾਈ ਜਿਹੜੇ ਨੌਜਵਾਨ ਨੇ ਅੱਗੇ ਆ ਕੇ ਸਾਡੇ ਨਾਲ ਮਦਦ ਕਰਕੇ ਮੋਢੇ ਨਾਲ ਮੋਢਾ ਜੋੜ ਕੇ ਲੜੋ, ਉਹ ਨਹੀਂ ਲੜਨਗੇ, ਉਹ ਭੱਜਣਗੇ। ਪਰ ਪੰਜਾਬ ਦੀ ਧਰਤੀ ਦਾ ਖੂਨ ਹੀ ਐਸਾ ਹੈ ਸੰਗਤ ਜੀ, ਪਾਣੀ ਐਸਾ ਹੈ, ਅੰਨ ਐਸਾ ਹੈ, ਇਹ ਧਰਤੀ ਦੀ ਹਵਾ ਹੀ ਐਸੀ ਹੈ, ਸੂਰਬਲੀ ਯੋਧਿਆਂ ਦੀ। ਇੱਥੇ ਭਾਈ ਜੇਕਰ ਦੇਸ਼ ਤੇ ਵਿਰੋਧੀ ਸੈਨਾ ਹਾਵੀ ਹੁੰਦੀ ਹੋਵੇ ਤੇ ਇੱਥੇ ਬੰਦੇ ਦਾ ਬ੍ਰੇਨ ਵਾਸ਼ ਕਰਕੇ ਧਰਮ ਦੇ ਨਾਂ ਤੇ ਭਟਕਾ ਕੇ ਉਸ ਨੂੰ ਜੰਗ ਕਰਨ ਵਾਸਤੇ ਤਿਆਰ ਕਰਨਾ ਬੜਾ ਸੌਖਾ ਹੈ। ਇਸੇ ਕਰਕੇ ਭਾਈ ਪੰਜਾਬ ਤੇ ਹੀ ਸੰਗਤ ਜੀ ਜ਼ਿਆਦਾ ਲੋਡ ਪੈਂਦਾ ਹੈ। 1971 ਦੀ ਵਾਹਿਗੁਰੂ, 1965 ਦੀ ਜਦੋਂ ਜੰਗ ਹੋਈ ਸੀ ਤੇ ਸੰਗਤ ਜੀ ਫਿਰ ਉਸ ਸਮੇਂ ਹਥਿਆਰ ਹੀ ਇੰਨੇ ਚੱਲੇ ਸੀ। ਹੁਣ ਉਸ ਸਮੇਂ ਫਿਰ ਸੰਗਤ ਜੀ ਜਿਹੜਾ ਹੁੰਦਾ ਸੀ ਪ੍ਰਾਈਮ ਮਿਨਿਸਟਰ, ਉਸ ਨੇ ਕਹਿਣਾ ਕੀਤਾ ਕਿ ਭਾਈ ਆਪਣੇ ਕੋਲ ਹਥਿਆਰ ਖਰੀਦਣ ਵਾਸਤੇ ਧਨ ਨਹੀਂ ਹੈਗਾ, ਤੇ ਦੇਸ਼ ਇਲਾਕਾ ਨਿਵਾਸੀ ਨੂੰ, ਭਾਰਤ ਵਰਸ਼ ਦੇ ਲੋਕਾਂ ਨੂੰ ਮੈਂ ਆਖਾਂਗਾ ਕਿ ਭਾਈ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ, ਆਪਾਂ ਹਥਿਆਰ ਲੈ ਕੇ ਆਈਏ। ਜੇਕਰ ਆਪਾਂ ਹਥਿਆਰ ਨਹੀਂ ਲੈ ਕੇ ਆਉਂਦੇ ਤੇ ਪਾਕਿਸਤਾਨ ਦੀ ਸੈਨਾ ਸਾਡੇ ਬਹੁਤ ਸਾਰੇ ਭਾਰਤ ਦੇ ਏਰੀਏ ਨੂੰ ਸੋ ਭਾਈ ਕਬਜ਼ਾ ਕਰ ਲਵੇ। ਪੂਰੇ ਭਾਰਤ ਵਰਸ਼ ਦੇ ਵਿੱਚੋਂ 2.5 ਕਿਲੋ ਤੇ ਪੰਜਾਬ ਦੇ ਵਿੱਚੋਂ 5.5 ਕਿਲੋ ਸੋਨਾ ਇਕੱਠਾ ਹੋਇਆ, ਸਿਰਫ ਤੇ ਸਿਰਫ ਪੰਜਾਬ ਵੱਲੋਂ। ਪੂਰੇ ਭਾਰਤ ਵੱਲੋਂ ਉਦੋਂ ਸੰਗਤ ਜੀ 80 ਕਰੋੜ ਆਬਾਦੀ ਹੁੰਦੀ ਸੀ। ਤੇ ਮੰਨ ਲਓ ਪੰਜਾਬ ਦੀ ਆਬਾਦੀ, ਸਿੱਖਾਂ ਦੀ ਆਬਾਦੀ ਹੁਣ 1.25 ਕਰੋੜ ਵੀ ਨਹੀਂ ਰਹਿ ਗਈ। ਉਸ ਸਮੇਂ ਸੰਗਤ ਜੀ ਆਬਾਦੀ ਕਿੰਨੀ ਹੋਵੇਗੀ, ਆਪੇ ਹਿਸਾਬ ਲਾਈਏ।
ਫਿਰ ਪੂਰੀ ਕੌਮ ਨੇ ਸੰਗਤ ਜੀ ਦੇਸ਼ ਵਾਸਤੇ ਤਕਰੀਬਨ 5.5 ਕਿਲੋ ਸੋਨਾ ਦਿੱਤਾ ਤੇ ਪੂਰੇ ਭਾਰਤ ਵਿੱਚੋਂ 2.5 ਕਿਲੋ। ਸੋ ਵੇਖਣਾ ਗੁਰੂ ਸੰਗਤ ਜੀ ਕਿੰਨਾ ਦੇਸ਼ ਦੇ ਨਾਲ ਪਿਆਰ ਹੈ। ਇਹ ਸੰਗਤ ਜੀ ਇੱਕ ਕੌਮ ਵਾਸਤੇ ਬੜੀ ਮਾਣ ਵਾਲੀ ਗੱਲ ਹੈ, ਪਰ ਜਦੋਂ ਹਕੂਮਤ ਜ਼ਾਲਮ ਜਰਵਾਣਾ ਬਣ ਜਾਣਾ ਕਰੇ, ਇੰਨੇ ਅਹਿਸਾਨਾਂ ਨੂੰ ਭੁੱਲ ਕਰਕੇ ਅਕਿਰਤ ਘਣ ਬਣ ਜਾਏ, ਤਾਂ ਸੰਗਤ ਜੀ ਉਹੀ ਹੁਣ ਕੇ.ਐਸ. ਬਰਾੜ ਕਹਿਣਾ ਕਰਦਾ, ਸਿੱਖ ਹੋ ਕੇ ਕਹਿ ਰਿਹਾ ਕਿ ਭਾਈ ਇਹਨਾਂ ਨੂੰ ਆਪਾਂ ਮਾਰਨਾ ਹੈ, ਇਹਨਾਂ ਨੂੰ ਮਾਰ ਕੇ ਤੁਹਾਡੇ ਗੁਰੂ ਧਾਮਾਂ ਨੂੰ ਬਚਾਉਣਾ। ਤੇ ਹੁਣ ਗੁਰੂ ਪਿਆਰੀ ਸੰਗਤ ਜੀ ਉਸ ਸਮੇਂ ਫਿਰ ਭਾਈ ਅਮਰੀਕ ਸਿੰਘ ਜੀ ਆ ਕੇ ਕਹਿਣਾ ਕਰਦੇ ਆ, ਜੇ ਕਹਿਣ ਹੀ ਲੱਗਦੇ ਨੇ ਤੇ ਸੰਤਾਂ ਨੇ ਪਹਿਲਾਂ ਕਹਿ ਦੇਣਾ ਕੀਤਾ ਕਿ ਭਾਈ ਮੇਰੀ ਸਿੰਘਾਂ ਨੂੰ ਬੇਨਤੀ ਹੈ ਕਿ ਜੋ ਵੀ ਤੁਸੀਂ ਹੁਣ ਪੰਜ ਪਿਆਰੇ ਬਣ ਕੇ ਮੇਰੇ ਤਾਈਂ ਹੁਕਮ ਕਰਨਾ, ਮੇਰੀ ਇਹ ਬੇਨਤੀ ਹੈ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ ਸੀ ਤਾਂ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਨੇ ਜਥੇ ਦੇ ਸਿੰਘਾਂ ਦੇ ਸਮੇਤ ਇੱਥੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦੇ ਆਹੋ ਲਾਹੁੰਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਸੁੱਚ ਪਵਿੱਤਰਤਾ ਰੱਖਦਿਆਂ ਹੋਇਆਂ ਉਹਨਾਂ ਨੇ ਆਪਣਾ ਆਪ ਕੁਰਬਾਨ ਕਰ ਦੇਣਾ ਕੀਤਾ, ਸ਼ਹੀਦੀ ਪਾ ਲੈਣਾ ਕੀਤਾ। ਫਿਰ ਦਮਦਮੀ ਟਕਸਾਲ ਦੇ ਦੂਸਰੇ ਮੁਖੀ ਸਿੰਘ ਸਾਹਿਬ ਅਮਰ ਸ਼ਹੀਦ ਧੰਨ ਧੰਨ ਬਾਬਾ ਗੁਰਮੁਖ ਸਿੰਘ ਜੀ, ਉਹਨਾਂ ਨੇ ਵੀ ਜਥੇ ਦੇ ਤਕਰੀਬਨ 35 ਸਿੰਘਾਂ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਦੇ ਫਿਰ ਦੂਸਰੇ ਹਮਲੇ ਦੇ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦੀ ਸੁੱਚ ਪਵਿੱਤਰਤਾ ਵਾਸਤੇ ਜ਼ਾਲਮ ਜਰਵਾਣਿਆਂ ਦਾ ਮੁਕਾਬਲਾ ਕਰਦਿਆਂ ਹੋਇਆਂ ਜਥੇ ਦੇ ਸਿੰਘਾਂ ਸਹਿਤ ਸ਼ਹੀਦੀ ਪ੍ਰਾਪਤ ਕੀਤੀ। ਤੇ ਮੈਨੂੰ ਦਾਸ ਨੇ ਦਮਦਮੀ ਟਕਸਾਲ ਦੇ ਮੁਖੀ ਵਜੋਂ ਸੇਵਾ ਬਖਸ਼ਿਸ਼ ਕੀਤੀ ਹੈ ਤੇ ਮੈਂ ਹੁਣ 14ਵਾਂ ਮੁਖੀ ਬਣ ਕੇ ਇੱਥੋਂ ਭੱਜ ਜਾਵਾਂ? ਨਹੀਂ, ਮੇਰੀ ਇਹੋ ਸਿੰਘਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਮੈਂ ਵੀ ਇੱਥੇ ਭਾਈ ਸ਼ਹੀਦੀ ਪ੍ਰਾਪਤ ਕਰਨੀ ਹੈ, ਮੇਰੀ ਸਿੰਘਾਂ ਨੂੰ ਬੇਨਤੀ ਹੈ। ਫਿਰ ਇਹ ਜਦੋਂ ਸਿੰਘ ਸਾਹਿਬ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬੇਨਤੀ ਕੀਤੀ ਜਥੇ ਦੇ ਸਿੰਘਾਂ ਨੇ, ਤੇ ਫਿਰ ਸੰਗਤ ਜੀ ਭਾਈ ਅਮਰੀਕ ਸਿੰਘ ਨੇ ਕੁਝ ਨਹੀਂ ਆਖਿਆ, ਕਿਉਂਕਿ ਇਸ ਟਾਈਮ ਜਿਵੇਂ ਜਿਵੇਂ ਦਿਨ ਚੜ੍ਹਦਾ ਜ਼ਾਲਮ ਜਰਵਾਣੇ ਜਿਹੜੀ ਹਕੂਮਤ ਹੈ ਸੰਗਤ ਜੀ, ਹੋਰ ਵੀ ਉਹਨਾਂ ਦੇ ਜਿਹੜੇ ਭੈੜੇ ਤੇ ਭੱਦੇ ਇਰਾਦੇ ਨੇ ਉਹ ਸੰਗਤ ਜੀ ਨਜ਼ਰ ਆਉਣ ਲੱਗ ਪੈਂਦੇ ਨੇ। ਤੇ ਉਸ ਸਮੇਂ ਬੁੰਗਾ ਰਾਮਗੜ੍ਹੀਆ ਉੱਥੋਂ ਫਿਰ ਸੰਗਤ ਜੀ ਟੈਂਕ ਦੇ ਨਾਲ ਗੋਲੇ ਮਾਰ ਕੇ ਉਹ ਵੀ ਬੁੰਗਾ ਉਡਾ ਦਿੱਤਾ ਜਾਂਦਾ। ਤੇ ਜਿਹੜੀ ਪਾਣੀ ਵਾਲੀ ਟੈਂਕੀ ਤੇ ਮੋਰਚਾ ਸੀ, ਇਸ ਵਕਤ ਤੱਕ ਗੁਰੂ ਪਿਆਰੇ ਸੰਗਤ ਜੀ ਸਿੰਘ ਸਾਹਿਬ ਗਿਆਨੀ ਮੁਖਤਿਆਰ ਸਿੰਘ ਜੀ ਮੁਖੀ ਕਹਿੰਦੇ ਨੇ ਕਿ ਮੇਰੇ ਵੇਖਦਿਆਂ ਵੇਖਦਿਆਂ ਫੌਜ ਦੇ ਟੈਂਕਾਂ ਦੇ ਗੋਲਿਆਂ ਨੇ ਪਾਣੀ ਵਾਲੀ ਟੈਂਕੀ ਤੇ ਜਿਹੜਾ ਮੋਰਚਾ ਸੀ ਮੇਰੇ ਵੇਖਦਿਆਂ ਵੇਖਦਿਆਂ ਉਡਾ ਦਿੱਤਾ।
ਤੇ ਫਿਰ ਉਸ ਸਮੇਂ ਜਨਰਲ ਸੁਬੇਗ ਸਿੰਘ ਜੀ ਜਦੋਂ ਉਹਨਾਂ ਨੇ ਵੇਖਣਾ ਕੀਤਾ ਕਿ ਹੁਣ ਜਿਹੜਾ ਬੰਕਰ ਬੰਦ ਗੱਡੀ ਦੁੱਖ ਭੰਜਨੀ ਬੇਰੀ ਤੋਂ ਹੁੰਦੀ ਹੋਈ ਬੇਰ ਬਾਬਾ ਬੁੱਢਾ ਸਾਹਿਬ ਵੱਲ ਆ ਰਹੀ ਹੈ, ਇੱਧਰਲੇ ਪਾਸੇ ਵਧ ਰਹੀ ਹੈ ਬੰਕਰ ਬੰਦ ਗੱਡੀ, ਜਿਸ ਤੇ ਸੰਗਤ ਜੀ ਇੱਕ ਤੋਪ ਲੱਗੀ ਹੋਈ ਹੈ ਤੇ ਇੱਧਰਲੇ ਪਾਸਿਓਂ ਬਾਬਾ ਦੀਪ ਸਿੰਘ ਜੀ ਵਾਲੇ ਪਾਸਿਓਂ, ਇੱਧਰਲੇ ਪਾਸਿਓਂ ਫਿਰ ਜਿਹੜਾ ਟੈਂਕ ਆ ਰਿਹਾ। ਫਿਰ ਉਸ ਦਾ ਮੁਕਾਬਲਾ ਕਰਨ ਵਾਸਤੇ ਜਨਰਲ ਸੁਬੇਗ ਸਿੰਘ ਜੀਆਂ ਨੇ ਭੱਜ ਕੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਬੇਸਮੈਂਟ ਵਿੱਚ ਆ ਕੇ ਫਿਰ ਸੰਗਤ ਜੀ ਜਿਹੜਾ ਤੋਪ ਦੇ ਗੋਲੇ ਨੂੰ ਬੰਕਰ ਬੰਦ ਗੱਡੀ ਨੂੰ ਉਡਾਉਣ ਵਾਸਤੇ ਸੰਗਤ ਜੀ ਫਿਰ ਇੱਕ ਤੋਪ ਦਾ ਗੋਲਾ ਜਿਹੜਾ ਸੰਗਤ ਜੀ ਮੋਢੇ ਤੇ ਰੱਖ ਕੇ ਸੰਗਤ ਜੀ ਚਲਾਈ ਜਾਂਦੀ ਤੋਪ, ਰੈਗਲਾ ਜਿਸ ਨੂੰ ਕਿਹਾ ਜਾਂਦਾ ਹੈ। ਫਿਰ ਉਹਨਾਂ ਨੇ ਸੰਤਾਂ ਦੇ ਪਾਸੋਂ ਲਿਆ ਕਰਕੇ ਸੰਗਤ ਜੀ ਤੋਪ ਨੂੰ, ਉਸ ਤੋਪ ਨੂੰ ਬੰਕਰ ਬੰਦ ਗੱਡੀ ਨੂੰ ਉਡਾ ਦੇਣਾ ਕੀਤਾ, ਚਿਥੜੇ ਚਿਥੜੇ ਉਡਾ ਦੇਣਾ ਕੀਤੇ। ਫਿਰ ਇਸ ਤਰੀਕੇ ਦੇ ਨਾਲ ਜ਼ਾਲਮ ਜਰਵਾਣੇ ਸਰਕਾਰ ਦੇ ਨਾਲ ਫਿਰ ਬੜਾ ਘਮਸਾਨ ਦਾ ਮੁਕਾਬਲਾ ਹੋਣਾ ਕਰਦਾ। ਫਿਰ ਉਸ ਸਮੇਂ ਸੰਗਤ ਜੀ ਇੱਕ ਸਿੰਘ ਪਾਸੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਪੁੱਛਣਾ ਕਰਦੇ ਨੇ ਕਿ ਭਾਈ ਬਾਹਰ ਦਾ ਕੀ ਹਾਲਾਤ ਹੈ, ਦੱਸਣਾ ਕਰੋ। ਕਹਿਣਾ ਕਰਦੇ ਨੇ, ਮਹਾਂਪੁਰਖੋ, ਹੁਣ ਭਾਈ ਜਿਹੜੀ ਆਰਮੀ ਦੀ ਗਿਣਤੀ ਹੈ ਬਹੁਤ ਜ਼ਿਆਦਾ ਹੋ ਗਈ ਹੈ, ਆਰਮੀ ਦਾ ਜਿਹੜਾ ਘੇਰਾ ਹੈ ਬਹੁਤ ਜ਼ਿਆਦਾ ਸਖਤ ਹੁੰਦਾ ਜਾ ਰਿਹਾ ਹੈ। ਉਹਨਾਂ ਦੀ ਜਿਹੜੀ ਰਣਨੀਤੀ ਹੈ ਇਸ ਪ੍ਰਕਾਰ ਹੈ ਕਿ ਪਹਿਲਾਂ ਬੰਕਰ ਬੰਦ ਗੱਡੀ ਤੇ ਜਿਹੜੇ ਟੈਂਕ ਹਨ, ਹਵਾਈ ਹਮਲੇ ਅੱਜ ਦੇ ਦਿਨ ਹੋਣਗੇ ਤੇ ਹਵਾਈ ਹਮਲਿਆਂ ਦੇ ਦੌਰਾਨ ਜਿਹੜੀ ਐਸਐਫ ਹੈ, ਪੈਰਾ ਐਸਐਫ ਜਿਹੜੀ ਫੋਰਸ ਹੈ, ਉਹ ਸਰੋਵਰ ਦੇ ਵਿੱਚ ਜਿਹੜੇ ਗੋਤਾਖੋਰ ਕਮਾਂਡੋ ਨੇ ਉਹ ਸਰੋਵਰ ਦੇ ਵਿੱਚ ਛਾਲਾਂ ਮਾਰ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਵਧਣਗੇ ਤੇ ਫਿਰ ਬੰਕਰ ਬੰਦ ਗੱਡੀਆਂ ਦੇ ਮਗਰ ਮਗਰ ਜਿਹੜੀ ਆਰਮੀ ਹੈ ਇਹ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਪ੍ਰਵੇਸ਼ ਹੋ ਜਾਏਗੀ। ਬੇਰ ਬਾਬਾ ਬੁੱਢਾ ਸਾਹਿਬ ਜੀ ਵਾਲੇ ਪਾਸਿਓਂ ਤੇ ਬਾਬਾ ਦੀਪ ਸਿੰਘ ਜੀ ਵਾਲਾ ਸਥਾਨ ਦੇ ਪਾਸਿਓਂ, ਇਧਰਲੇ ਪਾਸਿਓਂ ਟੈਂਕ ਆਏਗਾ। ਵੇਖਣਾ ਗੁਰੂ ਸੰਗਤ ਜੀ, ਸਿੰਘਾਂ ਦੀ ਕਿੰਨੀ ਰਣਨੀਤੀ ਹੈ, ਕਿੰਨਾ ਸੋਹੀਆ ਵਿਭਾਗ ਉਹਨਾਂ ਦਾ ਸੰਗਤ ਜੀ, ਦੁਸ਼ਮਣ ਦੀ ਕਿਹੜੀ ਰਣਨੀਤੀ ਕਿਵੇਂ ਕਿਵੇਂ ਅਗਲੇ ਤਿਆਰ ਕਰ ਰਹੇ ਨੇ। ਇਹ ਮਹਾਰਾਜ ਦੀ ਐਸੀ ਬਖਸ਼ਿਸ਼ ਹੈ ਸਿੰਘਾਂ ਦੇ ਤਾਈਂ। ਪਰ ਫਿਰ ਵੀ ਸੰਗਤ ਜੀ ਸਿੰਘ ਡੋਲੇ ਨਹੀਂ। ਇਸ ਪ੍ਰਕਾਰ ਗੁਰੂ ਪਿਆਰੇ ਸੰਗਤ ਜੀ ਜ਼ਾਲਮ ਜਰਵਾਣਿਆਂ ਦਾ ਮੂੰਹ ਭੰਨਦੇ ਹੋਇਆਂ ਸੋ ਫਿਰ ਉਹਨਾਂ ਦਾ ਮੁਕਾਬਲਾ ਕਰਨਾ ਕਰਦੇ ਨੇ ਬੇਅੰਤ ਸਿੰਘ ਸੰਗਤ ਜੀ ਅੱਜ ਦੇ ਦਿਨ ਜੋ ਸ਼ਹਾਦਤ ਹੈ ਸੋ ਉਸ ਨੂੰ ਮਾਣ ਜਾਣਾ ਕਰਦੇ। ਤੇ ਸੰਗਤ ਜੀ ਉਸ ਸਮੇਂ ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਸੁਪੁੱਤਰ ਹਨ ਸ਼੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ। ਹੁਣ ਸੰਤਾਂ ਨੇ ਅਰਦਾਸ ਕੀਤੀ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਤੁਸੀਂ ਪੰਥ ਵਾਸਤੇ ਆਪਣਾ ਪੂਰਾ ਸਰਬੰਸ ਵਾਰ ਦੇਣਾ ਕੀਤਾ, ਮੇਰੀ ਝੋਲੀ ਵਿੱਚ ਵੀ ਦਾਤ ਪਾਓ ਮਹਾਰਾਜ, ਜਿੱਥੇ ਤੁਸੀਂ ਪੰਥ ਵਾਸਤੇ ਸਰਬੰਸ ਵਾਰ ਦੇਣਾ ਕੀਤਾ, ਇਹ ਸੇਵਾ ਦਾਸ ਦੇ ਕੋਲੋਂ ਵੀ ਲੈਣਾ ਕਰੋ। ਮੇਰਾ ਪੁੱਤਰ ਵੀ ਜਿਹੜੀ ਤੁਸੀਂ ਦਾਤ ਬਖਸ਼ਿਸ਼ ਕੀਤੀ ਹੈ ਉਹ ਪੰਥ ਵਾਸਤੇ ਸ਼ਹੀਦੀ ਪ੍ਰਾਪਤ ਕਰੇ। ਸੰਗਤ ਜੀ ਕੈਸੇ ਸੰਗਤ, ਆਪਣੇ ਪੁੱਤਰਾਂ ਵਾਸਤੇ ਹਰ ਕੋਈ ਸੁੱਖ ਮੰਗਦਾ ਹੈ, ਪਰ ਸੰਤਾਂ ਨੇ ਵੇਖੋ ਸ਼ਹੀਦੀ ਮੰਗੀ।
ਹੁਣ ਭਾਈ ਅਮਰੀਕ ਸਿੰਘ ਜੀਆਂ ਦੇ ਸੰਗਤ ਜੀ ਛੋਟੇ ਛੋਟੇ ਬੱਚੇ, ਦੋ ਬੱਚੇ ਨੇ ਤੇ ਇੱਕ ਗੁੱਡੀਆ ਉਹਨਾਂ ਦੀ। ਤੇ ਉਸ ਸਮੇਂ ਉਹਨਾਂ ਦੀ ਸਿੰਘਣੀ ਆਉਣਾ ਕਰਦੇ ਨੇ, ਅਜੇ ਉਮਰ ਵੀ 25 ਸਾਲ ਤੋਂ ਥੱਲੇ ਥੱਲੇ ਹੀ ਹੈ, ਕਿਉਂਕਿ 35 ਸਾਲ ਦੀ ਉਮਰ ਤਾਂ ਸੰਤਾਂ ਦੀ ਹੋਈ ਹੈ। ਤੇ ਸਰੀਰ ਕਰਕੇ ਭਾਈ ਅਮਰੀਕ ਸਿੰਘ ਜੀ ਸੰਗਤ ਜੀ ਫਿਰ ਸੰਤਾਂ ਤੋਂ ਛੋਟੇ ਵੀ ਸਨ। ਤੇ ਵੇਖਣਾ ਕਰੋ ਸੰਗਤ ਜੀ, ਜਿੰਦੀ ਉਮਰ ਅਜੇ 30 ਸਾਲ ਦੀ ਵੀ ਨਹੀਂ ਹੈਗੀ, ਨਿੱਕੇ ਨਿੱਕੇ ਬੱਚੇ ਨੇ, ਕਿਵੇਂ ਪਲਣਗੇ? ਤੇ ਉਸ ਸਮੇਂ ਸੰਗਤ ਜੀ ਸਿੰਘ ਸਾਹਿਬ ਭਾਈ ਅਮਰੀਕ ਸਿੰਘ ਜੀ ਕਹਿਣਾ ਕਰਦੇ ਨੇ ਆਪਣੀ ਸਿੰਘਣੀ ਨੂੰ ਕਿ ਮਹਾਰਾਜ ਦੇ ਚਰਨਾਂ ਵਿੱਚ ਤੁਸੀਂ ਅਰਦਾਸ ਕਰਿਆ ਜੇ, ਕਿਉਂਕਿ ਮੇਰੇ ਸਿਮਰਨ ਨਾਲੋਂ ਤੁਹਾਡਾ ਸਿਮਰਨ ਜ਼ਿਆਦਾ, ਤੁਸੀਂ ਜ਼ਿਆਦਾ ਬੰਦਗੀ ਕਰਦੇ ਹੋ, ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਿਆ ਜੇ ਕਿ ਸਤਿਗੁਰੂ ਸੱਚੇ ਪਾਤਸ਼ਾਹ, ਕਿ ਮੇਰੇ ਪਤੀ ਨੂੰ ਜਦੋਂ ਉਹਨਾਂ ਨੇ ਸ਼ਹੀਦ ਹੋਣਾ, ਦੁਸ਼ਮਣ ਦਾ ਮੁਕਾਬਲਾ ਕਰਨਾ ਤੇ ਕਦੀ ਡੋਲਣ ਨਾ, ਸਿਦਕ ਨਾ ਹਾਰਨ, ਤਾਂ ਕੇਸਾਂ ਸਵਾਸਾਂ ਨਾਲ ਸਿੱਖੀ ਨਿਭ ਜਾਏ ਤੇ ਸ਼ਹੀਦੀ ਦਾ ਰੰਗ ਮਾਣੇ। ਇਹ ਅਰਦਾਸ ਤੁਸੀਂ ਕਰਨੀ ਹੈ। ਤਾਂ ਸੰਗਤ ਜੀ ਕੈਸੇ ਉਹ ਮਹਾਨ ਬੀਬੀ ਜੀ ਹੋਣਗੇ। ਅੱਜ ਵੀ ਸੰਗਤ ਜੀ ਉਹਨਾਂ ਦਾ ਪੋਤਰਾ ਜਦੋਂ ਵੇਖੀਦਾ ਹੈ, ਫੜ ਕੇ ਜਦੋਂ ਸਪੀਚ ਦਿੰਦਾ, ਤਾਂ ਸੰਗਤ ਜੀ ਉਹਨਾਂ ਦੇ ਪਰਿਵਾਰ ਦੇ ਨਾਲ ਚਲੋ ਦਾਸ ਨੇ ਮੁਲਾਕਾਤ ਤਾਂ ਨਹੀਂ ਕੀਤੀ, ਪਰ ਜਿਵੇਂ ਵੀ ਉਹ ਸੋਸ਼ਲ ਮੀਡੀਆ ਤੇ ਸਿੱਖ ਕੌਮ ਪ੍ਰਤੀ ਬਹੁਤ ਜ਼ਿਆਦਾ ਚਿੰਤਕ ਨੇ, ਬਹੁਤ ਵਧੀਆ ਫਿਰ ਸੰਗਤ ਜੀ ਕੌਮ ਦੇ ਵਾਸਤੇ ਸੇਵਾਵਾਂ ਨਿਭਾ ਰਹੇ ਨੇ।
ਕਿੰਨੀ ਕਿੰਨੀ ਕਾਲਾ ਸਾਰੇ ਫਿਰ।